ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅਹ, ਕਸਬਾ ਕਲਾਨੌਰ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਸਾਬਕਾ ਮੰਤਰੀ ਸਰਦਾਰ Sucha Singh Chhotepur ਜੀ ਮੌਜੂਦ ਨੇ। ਅਹ, ਸਰ, ਜਿਹੜੇ ਹੜ੍ਹਾਂ ਨੂੰ ਲੈ ਕੇ ਮੁੱਦੇ, ਜਿੱਦਾਂ ਡੇਰਾ ਬਾਬਾ ਨਾਨਕ ਦੇ ਵਿੱਚ ਲੋਕੀ ਜਾ ਰਹੇ ਨੇ ਸੇਵਾ ਕਰਨ ਵਾਸਤੇ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਲੋਕ ਸੇਵਾ ਵਾਸਤੇ ਸਾਰੇ ਜ਼ਿਲ੍ਹੇ 'ਚ ਆਏ ਆ। ਦੀਨਾਨਗਰ ਵੀ ਗਏ ਆ, ਪਠਾਨਕੋਟ ਵੀ ਗਏ ਆ, ਡੇਰੇ ਵੀ ਗਏ ਆ, ਕਲਾਨੌਰ ਵੀ ਆਏ ਆ, ਘੋਨੇਵਾਲ ਵੀ ਗਾਂਹ ਗਏ ਆ, ਅਜਨਾਲੇ ਵੀ ਗਏ ਆ। ਇਹ ਪਾਸਾ ਸਾਡੇ ਦੋ ਜ਼ਿਲ੍ਹੇ ਜਿਹੜੇ ਆ ਬੜੇ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਬੜੇ ਇਫੈਕਟਿਵ ਨੇ। ਉੱਧਰ ਤਰਨਤਾਰਨ ਵਾਲੇ ਪਾਸੇ ਵੀ, ਸੁਲਤਾਨਪੁਰ ਲੋਧੀ ਵਾਲੇ ਪਾਸੇ ਵੀ ਆ, ਫਾਜ਼ਿਲਕਾ ਅਬੋਹਰ ਵਾਲੇ ਪਾਸੇ ਵੀ ਆ। ਹੁਣ ਤਾਂ ਪਟਿਆਲੇ ਦੇ ਲਾਗੇ ਛਾਗੇ ਵੀ, ਉੱਥੇ ਵੀ ਸਾਰੇ ਲੋਕਾਂ ਨੇ ਬਹੁਤ ਜੋਸ਼ੋ ਖਰੋਸ਼ ਦੇ ਨਾਲ ਇਹ ਦੇਖਿਆ ਵੀ ਸਾਡਾ ਭਾਈਚਾਰਾ, ਸਾਡੇ ਪੰਜਾਬੀ ਜਿਹੜੇ ਆ, ਉਹਨਾਂ ਦਾ ਬਹੁਤ ਨੁਕਸਾਨ ਕਿਸਾਨ ਦਾ, ਗਰੀਬ ਦਾ ਹੋ ਗਿਆ ਅਤੇ ਹਰ ਬੰਦੇ ਨੇ ਆਪਣੇ ਵਿੱਤ ਤੋਂ ਵੱਧ ਜਿੰਨੇ ਜਿੰਨੇ ਕਿਸੇ ਕੋਲ ਸਾਧਨ ਸੀ, ਉਹ ਮਦਦ ਵਾਸਤੇ ਪਹੁੰਚਿਆ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਿਦੇਸ਼ਾਂ ਤੋਂ ਵੀ ਲੋਕ ਆਏ ਆ, ਬਹੁਤ ਜਥੇਬੰਦੀਆਂ, ਕਲਾਕਾਰ ਆਏ ਆ, ਬਹੁਤ ਸਾਰੇ ਪੜ੍ਹੇ ਲਿਖੇ ਲੋਕ, ਹੋਰ ਜਥੇਬੰਦੀਆਂ ਜਿੰਨੀਆਂ ਨੇ ਕਈ ਲੋਕਾਂ ਨੇ ਬਣਾਈਆਂ ਹੋਈਆਂ, ਉਹ ਸਾਰੇ ਲੋਕਾਂ ਨੇ ਬਹੁਤ ਆਣ ਕੇ ਮਦਦ ਕੀਤੀ। ਪਰ ਜਿਹੜੀ ਰਾਸ਼ਨ ਪਾਣੀ ਦੀ ਮਦਦ ਆ, ਉਹ ਤਾਂ ਬਹੁਤ ਲੋਕਾਂ ਤੱਕ ਆ ਗਈ ਹੈ। ਹੁਣ ਜਿਹੜੀ ਅਸਲੀ ਜਿਹੜੀ ਸਮੱਸਿਆ ਵਾ ਨਾ, ਜੋ ਲੋਕਾਂ ਦੀ ਜ਼ਮੀਨ ਦੀ, ਜ਼ਮੀਨ ਕਈ ਜ਼ਮੀਨਾਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਇਸ ਸਾਲ ਵਗ ਹੀ ਨਹੀਂ ਸਕਦੀਆਂ, ਉਹ ਉਹਨਾਂ ਦੀ ਇੱਕ ਇੱਕ ਫਸਲ ਤਾਂ ਹੋਰ ਜਾਣੀ ਆ। ਉਹਨਾਂ ਦਾ ਵੀ ਕੁਛ ਸੋਚਣਾ। ਫਿਰ ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਗੇ ਵਿਚਾਰਿਆਂ ਦੇ, ਕੋਈ ਕੋਈ ਦੋ ਦੋ ਚਾਰ ਚਾਰ ਕਿੱਲੇ ਵਾਲੇ ਵੀ ਆ, ਉਹਨਾਂ ਕੋਲ ਟਰੈਕਟਰ ਵੀ ਹੈ ਨਹੀਂ ਗੇ, ਉਹਨਾਂ ਕੋਲ ਤੇਲ ਵੀ ਹੈ ਨਹੀਂ ਗਾ, ਕਿਉਂਕਿ ਫਸਲ ਦੇ ਸਿਰ 'ਤੇ ਤਾਂ ਸਾਰੀ ਖੇਡ ਹੁੰਦੀ ਹੈ। ਉਹਦੇ ਬਾਰੇ ਅਸੀਂ ਬੜਾ ਸੀਰੀਅਸਲੀ ਸੋਚ ਰਹੇ ਹਾਂ। ਕਈ ਗਰੀਬਾਂ ਦੇ ਘਰਾਂ 'ਚ ਤਰੇੜਾਂ ਆ ਗਈਆਂ, ਕਿਉਂਕਿ ਅੱਜ ਕੱਲ੍ਹ ਇਸ ਬਾਰਿਸ਼ ਨੇ ਤਾਂ ਜਿਹੜੇ ਪੱਕੇ ਮਕਾਨ, ਜਿਹੜੇ ਲੈਂਟਰ ਸੀ, ਉਹ ਵੀ ਚੋ ਗਏ ਆ ਅਤੇ ਗਰੀਬਾਂ ਦੇ ਘਰਾਂ ਦਾ ਤਾਂ ਬਹੁਤ ਬੁਰਾ ਹਾਲ ਹੋਇਆ। ਉਹਦਾ ਵੀ ਸਾਰਾ ਸਰਵੇ ਕਰ ਰਹੇ ਹਾਂ, ਲੋਕਾਂ ਦੇ ਮਾਲ ਡੰਗਰ ਦਾ ਦੇਖ ਰਹੇ ਹਾਂ, ਕਿੱਥੇ ਤੇਲ ਦੇਣਾ ਵਾ, ਕਿੱਥੇ ਕਿਸੇ ਦੀ ਮਦਦ ਆਪਾਂ ਸਮਾਨ ਦੇ ਕੇ ਕਰਨੀ ਆ। ਸਮਾਨ ਅਸੀਂ, ਕਿਉਂਕਿ ਸਾਡੇ ਕੋਲ ਬਹੁਤ ਵੱਡੇ ਸਾਧਨ ਨਹੀਂ ਗੇ, ਸਾਡੇ ਕੋਲ ਸੀਮਤ ਸਾਧਨ ਨੇ। ਅਸੀਂ ਇਹ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਜਿਹਦੇ ਬੰਦੇ ਦੇ ਘਰ ਦੀ ਰਿਪੇਅਰ ਹੋਏ ਕਰਨ ਵਾਲੀ, ਉਹਨੂੰ ਸਮਾਨ ਲੈ ਕੇ ਦਿਆਂਗੇ। ਸਰੀਏ ਵਾਲੇ ਨੂੰ ਸਰੀਆ ਲੈ ਕੇ ਦਿਆਂਗੇ, ਸੀਮਟ ਵਾਲੇ ਨੂੰ ਸੀਮਟ ਲੈ ਕੇ ਦਿਆਂਗੇ, ਇੱਟਾਂ ਵਾਲੇ ਨੂੰ ਇੱਟਾਂ ਲੈ ਕੇ ਦਿਆਂਗੇ। ਜਿਹੜਾ ਮਾਲ ਡੰਗਰ ਦਾ ਕਿਸੇ ਦਾ ਨੁਕਸਾਨ ਹੋਇਆ, ਉਹਦੀ ਵੀ ਜੋ ਸਾਡੇ ਕੋਲ, ਕਿਉਂਕਿ ਬਹੁਤ ਸਾਰੇ ਪਲੇਅਰ ਹੋਰ ਵੀ ਹਜ਼ਾਰਾਂ ਲੋਕ ਜਿਹੜੇ ਆ ਮਦਦ ਵਾਸਤੇ ਆਏ ਆ ਅਤੇ ਸਾਰਾ ਪਤਾ ਕਰ ਰਹੇ ਆ ਵੀ ਜਿਹੜੇ ਜੈਨੂਅਨ ਬੰਦੇ ਰਹਿ ਗਏ ਆ, ਉਹਨਾਂ ਤੱਕ ਸਾਡੇ ਬੰਦੇ ਅਪਰੋਚ ਕਰਨਗੇ।
ਸਰ, ਜਿਹੜੀ ਮਦਦ ਹੋ ਰਹੀ ਆ ਉਹ ਡੇਰਾ ਬਾਬਾ ਨਾਨਕ 'ਚ ਹੋ ਰਹੀ, ਕਲਾਨੌਰ ਦੇ ਲਾਗੇ, ਕਲਾਨੌਰ ਕਸਬੇ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਆਇਆ ਬਾਰਡਰ ਵਾਲੀ ਸਾਈਡ ਤੇ। ਜਿਹੜੇ ਜਿੰਨੀਆਂ ਟਰਾਲੀਆਂ ਵਗੈਰਾ ਜਾਂ ਕੁਛ ਵੀ ਸੰਸਥਾ ਵਗੈਰਾ ਸਾਰੀਆਂ ਡੇਰੇ ਵੱਲ ਹੀ ਜਾ ਰਹੀਆਂ ਨੇ ਤੇ ਇਹ ਮੁ-
ਗੱਲ ਪਤਾ ਕੀ ਹੈ ਬੇਟੇ, ਪ੍ਰਚਾਰ ਦਾ ਯੁੱਗ, ਟੀ ਵੀ 'ਤੇ ਜਦੋਂ ਲੋਕ ਵੱਡੀਆਂ ਕੋਠੀਆਂ, ਘੋਨੇਵਾਲ ਸਾਰਾ ਵਹਿੰਦੇ ਸੀ ਨਾ ਵੀ ਉੱਧਰ ਤੋਂ ਲੋਕ ਫਿਰ ਸਾਰਿਆਂ ਨੂੰ ਸੋਚਿਆ ਵੀ ਉੱਥੇ ਪਹਿਲਾਂ ਪਹੁੰਚੀ, ਉੱਥੇ ਪਹਿਲਾਂ ਪਹੁੰਚੀ।
ਬਿਲਕੁਲ
ਕਲਾਨੌਰ ਵਾਲੇ ਬੰਦਿਆਂ ਨੇ ਬੜੇ ਹੌਸਲੇ ਵਾਲੇ ਆ। ਤੁਸੀਂ ਵੇਖੋ ਨਾ, ਡੇਅਰੀਵਾਲ ਤੋਂ ਲੈ ਕੇ ਜਿੱਥੋਂ ਉਹ ਸਾਰਾ ਪਾਸਾ ਆ, ਪਹਾੜ ਵਾਲਾ ਪਾਸਾ ਸਾਰਾ ਡੁੱਬ ਗਿਆ, ਸਾਰੀ ਫਸਲ ਤਬਾਹ ਹੋ ਗਈ।
ਬਿਲਕੁਲ ਬਿਲਕੁਲ ਪਰ ਇਸ ਵੱਲ ਕਿਸੇ ਦਾ ਖਿਆਲ ਨਹੀਂ ਆਇਆ।
ਇੱਧਰ ਕਿਸੇ ਕਿਸੇ ਦਾ ਖਿਆਲ ਨਹੀਂ, ਪਰ ਅਸੀਂ ਇੱਥੇ ਬੈਠੇ ਹਾਂ ਜੀ, ਕੋਈ ਨਹੀਂ, ਹੋਰ ਵੀ ਲੋਕਾਂ ਨੂੰ ਵੀ ਕਹਾਂਗੇ, ਆਪ ਵੀ ਜਿੰਨੇ ਜੋਗੇ ਆ, ਇਹਨਾਂ ਨੂੰ ਨਿਰਾਸ਼ ਨਹੀਂ ਹੋਣ ਦਿਆਂਗੇ, ਇਹਨਾਂ ਦੀ ਜ਼ਰੂਰ ਬਾਂਹ ਫੜਾਂਗੇ। ਸੌ ਪਰਸੈਂਟ ਤਾਂ ਨਹੀਂ ਫੜੀ ਜਾ ਸਕਦੀ, ਬਿਪਤਾ ਵਾ, ਬਿਪਤਾ ਦੇ ਵਿੱਚ ਤੇ ਜਿਹੜਾ ਕੋਈ ਬੰਦਾ ਆਣ ਕੇ ਇਹ ਵੀ ਕਹਿੰਦਾ ਮੈਂ ਤੇਰੇ ਨਾਲ ਆ, ਉਹਦਾ ਵੀ ਬੜਾ ਹੌਸਲਾ ਹੁੰਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਜੋ ਵੀ ਵੱਧ ਤੋਂ ਵੱਧ ਆਪਣੇ ਇਹਨਾਂ ਬੰਦਿਆਂ ਵਾਸਤੇ ਕਰ ਸਕਦੇ ਉਹ ਕਰਿਆ। ਸਾਰੇ ਬੰਦੇ ਇਹਨਾਂ ਪਿੰਡਾਂ ਦੇ ਆ, ਇੱਧਰੋਂ ਡੇਅਰੀਵਾਲ ਤੋਂ ਲੈ ਕੇ ਨੜਾਂ ਵਾਲੀ, ਮਾਨੇਪੁਰ ਕਿਲਾ, ਸਾਰੇ ਅੱਗੇ ਨੂੰ ਨਾਲ ਨਾਲ ਕਲਾਨੌਰ ਦੇ ਦੁਆਲੇ ਦੁਆਲੇ ਸਾਰੇ ਤਬਾਹ ਸੀ ਲਗਭਗ।
ਕਿਉਂਕਿ ਜਿਹੜੇ ਇਸ ਪਿੰਡ ਦੀਆਂ ਗੱਲਾਂ ਜੇ ਆਪਾਂ ਕੀਤੀਆਂ ਜਾਣ ਤੇ ਇਸ ਪਿੰਡ ਦੇ ਵਿੱਚ ਘਰਾਂ ਦਾ ਨੁਕਸਾਨ- ਨੁਕਸਾਨ ਇੰਨਾ ਨਹੀਂ ਹੋਇਆ ਜਿੰਨਾ ਖੇਤਾਂ ਦਾ ਹੋਇਆ, ਫਸਲ ਦਾ ਹੋਇਆ।
ਫਸਲ ਦਾ ਜ਼ਿਆਦਾ ਆਹ ਘਰਾਂ ਦਾ ਵੀ ਹੋਇਆ ਜੀ। ਆਹ ਮੈਨੂੰ ਹੁਣੇ ਪਵਾਰ ਸਾਹਿਬ ਨੇ ਦੱਸਿਆ ਵੀ ਕਲਾਨੌਰ ਦੇ ਵਿੱਚ ਜਿਹੜੀ ਕਲੋਨੀ ਆ, ਉੱਥੇ ਪੰਜ ਸੱਤ ਘਰਾਂ ਦਾ ਵੀ ਹੋਇਆ, ਕਈ ਥਾਈਂ ਘਰਾਂ ਦਾ ਹੋਇਆ, ਜਿਨ੍ਹਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਗਾ। ਜਿਹੜੇ ਲੋਕ ਸਮਝਦੇ ਵੀ ਨਹੀਂ ਜੀ ਇਹ ਠੀਕ ਆ, ਇੱਥੇ ਤਾਂ ਕੁਝ ਹੋਇਆ ਹੀ ਨਹੀਂ, ਉਹਨਾਂ ਦੀ ਵੀ ਇਨਫੋਰਮੇਸ਼ਨ ਅਸੀਂ ਲੈ ਰਹੇ ਹਾਂ ਔਰ ਹਰ ਇੱਕ ਦੀ ਮਦਦ ਥੋੜ੍ਹੀ ਕਰੀਏ, ਬਹੁਤੀ ਕਰੀਏ, ਜ਼ਰੂਰ ਕਰੀਏ।
ਬਿਲਕੁਲ। ਅਹ ਤੁਸੀਂ ਦੇਖ ਰਹੇ ਹੋ Dainik Savera ਟੀਵੀ ਕਲਾਨੌਰ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅਹ ਕਸਬਾ ਕਲਾਨੌਰ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਸਾਬਕਾ ਮੰਤਰੀ ਸਰਦਾਰ Sucha Singh Chhotepur ਜੀ ਮੌਜੂਦ ਨੇ। ਅਹ ਸਰ, ਜਿਹੜੇ ਹੜ੍ਹਾਂ ਨੂੰ ਲੈ ਕੇ ਮੁੱਦੇ ਜਿੱਦਾਂ ਡੇਰਾ ਬਾਬਾ ਨਾਨਕ ਦੇ ਵਿੱਚ ਲੋਕੀ ਜਾ ਰਹੇ ਨੇ ਸੇਵਾ ਕਰਨ ਵਾਸਤੇ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਦੇਖੋ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਲੋਕ ਸੇਵਾ ਵਾਸਤੇ ਸਾਰੇ ਜ਼ਿਲ੍ਹੇ 'ਚ ਆਏ ਆ, ਦੀਨਾਨਗਰ ਵੀ ਗਏ ਆ, ਪਠਾਨਕੋਟ ਵੀ ਗਏ ਆ, ਡੇਰੇ ਵੀ ਗਏ ਆ, ਕਲਾਨੌਰ ਵੀ ਆਏ ਆ, ਘੋਨੇਵਾਲ ਵੀ ਗਾਂਹ ਗਏ ਆ, ਅਜਨਾਲੇ ਵੀ ਗਏ ਆ। ਇਹ ਪਾਸਾ ਸਾਡੇ ਦੋ ਜ਼ਿਲ੍ਹੇ ਜਿਹੜੇ ਆ ਬੜੇ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਬੜੇ ਇਫੈਕਟਿਵ ਨੇ। ਉੱਧਰ ਤਰਨਤਾਰਨ ਵਾਲੇ ਪਾਸੇ ਵੀ, ਸੁਲਤਾਨਪੁਰ ਲੋਧੀ ਵਾਲੇ ਪਾਸੇ ਵੀ ਆ, ਫਾਜ਼ਿਲਕਾ ਅਬੋਹਰ ਵਾਲੇ ਪਾਸੇ ਵੀ ਆ, ਹੁਣ ਤਾਂ ਪਟਿਆਲੇ ਦੇ ਲਾਗੇ ਛਾਗੇ ਵੀ, ਉੱਧਰ ਵੀ ਸਾਰੇ ਪਾਸੇ ਲੋਕਾਂ ਨੇ ਬਹੁਤ ਜੋਸ਼ੋ ਖਰੋਸ਼ ਦੇ ਨਾਲ ਇਹ ਦੇਖਿਆ ਵੀ ਸਾਡਾ ਭਾਈਚਾਰਾ, ਸਾਡੇ ਪੰਜਾਬੀ ਜਿਹੜੇ ਆ, ਉਹਨਾਂ ਦਾ ਬਹੁਤ ਨੁਕਸਾਨ ਕਿਸਾਨ ਦਾ, ਗਰੀਬ ਦਾ ਹੋ ਗਿਆ ਅਤੇ ਹਰ ਬੰਦੇ ਨੇ ਆਪਣੇ ਵਿੱਤ ਤੋਂ ਵੱਧ ਜਿੰਨੇ ਜਿੰਨੇ ਕਿਸੇ ਕੋਲ ਸਾਧਨ ਸੀ ਉਹ ਮਦਦ ਵਾਸਤੇ ਪਹੁੰਚਿਆ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਿਦੇਸ਼ਾਂ ਤੋਂ ਵੀ ਲੋਕ ਆਏ ਆ, ਬਹੁਤ ਜਥੇਬੰਦੀਆਂ, ਕਲਾਕਾਰ ਆਏ ਆ, ਬਹੁਤ ਸਾਰੇ ਪੜ੍ਹੇ ਲਿਖੇ ਲੋਕ, ਹੋਰ ਜਥੇਬੰਦੀਆਂ ਜਿੰਨੀਆਂ ਨੇ ਕਈ ਲੋਕਾਂ ਨੇ ਬਣਾਈਆਂ ਹੋਈਆਂ, ਉਹ ਸਾਰੇ ਲੋਕਾਂ ਨੇ ਬਹੁਤ ਆਣ ਕੇ ਮਦਦ ਕੀਤੀ। ਪਰ ਜਿਹੜੀ ਰਾਸ਼ਨ ਪਾਣੀ ਦੀ ਮਦਦ ਆ ਉਹ ਤਾਂ ਬਹੁਤ ਲੋਕਾਂ ਤੱਕ ਆ ਗਈ ਹੈ। ਹੁਣ ਜਿਹੜੀ ਅਸਲੀ ਜਿਹੜੀ ਸਮੱਸਿਆ ਵਾ ਨਾ ਜੋ ਲੋਕਾਂ ਦੀ ਜ਼ਮੀਨ ਦੀ ਹੈ। ਜ਼ਮੀਨ ਕਈ ਜ਼ਮੀਨਾਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਇਸ ਸਾਲ ਵਗ ਹੀ ਨਹੀਂ ਸਕਦੀਆਂ, ਉਹ ਉਹਨਾਂ ਦੀ ਇੱਕ ਇੱਕ ਫਸਲ ਤੇ ਹੋਰ ਜਾਣੀ ਆ। ਉਹਨਾਂ ਦਾ ਵੀ ਕੁਛ ਸੋਚਣਾ। ਫਿਰ ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਗੇ ਵਿਚਾਰਿਆਂ ਦੇ, ਕੋਈ ਕੋਈ ਦੋ ਦੋ ਚਾਰ ਚਾਰ ਕਿੱਲੇ ਵਾਲੇ ਵੀ ਆ, ਉਹਨਾਂ ਕੋਲ ਟਰੈਕਟਰ ਵੀ ਹੈ ਨਹੀਂ ਗੇ, ਉਹਨਾਂ ਕੋਲ ਤੇਲ ਵੀ ਹੈ ਨਹੀਂ ਗਾ, ਕਿਉਂਕਿ ਫਸਲ ਦੇ ਸਿਰ 'ਤੇ ਤਾਂ ਸਾਰੀ ਖੇਡ ਹੁੰਦੀ ਹੈ।
ਉਹਦੇ ਬਾਰੇ ਅਸੀਂ ਬੜਾ ਸੀਰੀਅਸਲੀ ਸੋਚ ਰਹੇ ਹਾਂ। ਕਈ ਗਰੀਬਾਂ ਦੇ ਘਰਾਂ 'ਚ ਤਰੇੜਾਂ ਆ ਗਈਆਂ, ਕਿਉਂਕਿ ਅੱਜ ਕੱਲ੍ਹ ਐਸ ਬਾਰਿਸ਼ ਨੇ ਤੇ ਜਿਹੜੇ ਪੱਕੇ ਮਕਾਨ, ਜਿਹੜੇ ਲੈਂਟਰ ਸੀ, ਉਹ ਵੀ ਚੋ ਗਏ ਆ ਤੇ ਗਰੀਬਾਂ ਦੇ ਘਰਾਂ ਦਾ ਤਾਂ ਬਹੁਤ ਬੁਰਾ ਹਾਲ ਹੋਇਆ। ਉਹਦਾ ਵੀ ਸਾਰਾ ਸਰਵੇ ਕਰ ਰਹੇ ਹਾਂ, ਲੋਕਾਂ ਦੇ ਮਾਲ ਡੰਗਰ ਦਾ ਦੇਖ ਰਹੇ ਹਾਂ, ਕਿੱਥੇ ਤੇਲ ਦੇਣਾ ਵਾ, ਕਿੱਥੇ ਕਿਸੇ ਦੀ ਮਦਦ ਆਪਾਂ ਸਮਾਨ ਦੇ ਕੇ ਕਰਨੀ ਆ। ਸਮਾਨ ਅਸੀਂ, ਕਿਉਂਕਿ ਸਾਡੇ ਕੋਲ ਬਹੁਤ ਵੱਡੇ ਸਾਧਨ ਨਹੀਂ ਗੇ, ਸਾਡੇ ਕੋਲ ਸੀਮਤ ਸਾਧਨ ਨੇ। ਅਸੀਂ ਇਹ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਜਿਹਦੇ ਬੰਦੇ ਦੇ ਘਰ ਦੀ ਰਿਪੇਅਰ ਹੋਏ ਕਰਨ ਵਾਲੀ, ਉਹਨੂੰ ਸਮਾਨ ਲੈ ਕੇ ਦਿਆਂਗੇ। ਸਰੀ ਵਾਲੇ ਨੂੰ ਸਰੀਆ ਲੈ ਕੇ ਦਿਆਂਗੇ, ਸੀਮਟ ਵਾਲੇ ਨੂੰ ਸੀਮਟ ਲੈ ਕੇ ਦਿਆਂਗੇ, ਇੱਟਾਂ ਵਾਲੇ ਨੂੰ ਇੱਟਾਂ ਲੈ ਕੇ ਦਿਆਂਗੇ। ਜਿਹੜਾ ਮਾਲ ਡੰਗਰ ਦਾ ਕਿਸੇ ਦਾ ਨੁਕਸਾਨ ਹੋਇਆ, ਉਹਦੀ ਵੀ ਜੋ ਸਾਡੇ ਕੋਲ, ਕਿਉਂਕਿ ਬਹੁਤ ਸਾਰੇ ਪਲੇਅਰ ਹੋਰ ਵੀ ਹਜ਼ਾਰਾਂ ਲੋਕ ਜਿਹੜੇ ਆ ਮਦਦ ਵਾਸਤੇ ਆਏ ਆ ਤੇ ਸਾਰਾ ਪਤਾ ਕਰ ਰਹੇ ਆ ਵੀ ਜਿਹੜੇ ਜੈਨੂਅਨ ਬੰਦੇ ਰਹਿ ਗਏ ਆ, ਉਹਨਾਂ ਤੱਕ ਸਾਡੇ ਬੰਦੇ ਅਪਰੋਚ ਕਰਨਗੇ।
ਸਰ, ਜਿਹੜੀ ਮਦਦ ਹੋ ਰਹੀ ਆ ਉਹ ਡੇਰਾ ਬਾਬਾ ਨਾਨਕ 'ਚ ਹੋ ਰਹੀ, ਕਲਾਨੌਰ ਦੇ ਲਾਗੇ, ਕਲਾਨੌਰ ਕਸਬੇ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਆਇਆ ਬਾਰਡਰ ਵਾਲੀ ਸਾਈਡ ਤੇ। ਜਿਹੜੇ ਜਿੰਨੀਆਂ ਟਰਾਲੀਆਂ ਵਗੈਰਾ ਜਾਂ ਕੁਛ ਵੀ ਸੰਸਥਾ ਵਗੈਰਾ ਸਾਰੀਆਂ ਡੇਰੇ ਵੱਲ ਹੀ ਜਾ ਰਹੀਆਂ ਨੇ ਤੇ ਇਹ ਮੁ-
ਗੱਲ ਪਤਾ ਕੀ ਹੈ ਬੇਟੇ, ਪ੍ਰਚਾਰ ਦਾ ਯੁੱਗ। ਟੀਵੀ ਤੇ ਜਦੋਂ ਲੋਕ ਵੱਡੀਆਂ ਕੋਠੀਆਂ, ਘੋਨੇਵਾਲ ਸਾਰਾ ਵਹਿੰਦੇ ਸੀ ਨਾ, ਵੀ ਉੱਧਰ ਤੋਂ ਲੋਕ ਫਿਰ ਸਾਰਿਆਂ ਨੂੰ ਸੋਚਿਆ ਵੀ ਉੱਥੇ ਪਹਿਲਾਂ ਪਹੁੰਚੀ, ਉੱਥੇ ਪਹਿਲਾਂ ਪਹੁੰਚੀ।
ਬਿਲਕੁਲ
ਕਲਾਨੌਰ ਵਾਲੇ ਬੰਦਿਆਂ ਨੇ ਬੜੇ ਹੌਸਲੇ ਵਾਲੇ ਆ। ਤੁਸੀਂ ਵੇਖੋ ਨਾ, ਡੇਅਰੀਵਾਲ ਤੋਂ ਲੈ ਕੇ ਜਿੱਥੋਂ ਉਹ ਸਾਰਾ ਪਾਸਾ ਆ, ਪਹਾੜ ਵਾਲਾ ਪਾਸਾ ਸਾਰਾ ਡੁੱਬ ਗਿਆ, ਸਾਰੀ ਫਸਲ ਤਬਾਹ ਹੋ ਗਈ।
ਬਿਲਕੁਲ ਬਿਲਕੁਲ ਪਰ ਇਸ ਵੱਲ ਕਿਸੇ ਦਾ ਖਿਆਲ ਨਹੀਂ ਆਇਆ।
ਇਧਰ ਕਿਸੇ ਕਿਸੇ ਦਾ ਖਿਆਲ ਨਹੀਂ, ਪਰ ਅਸੀਂ ਇੱਥੇ ਬੈਠੇ ਹਾਂ ਜੀ, ਕੋਈ ਨਹੀਂ, ਹੋਰ ਵੀ ਲੋਕਾਂ ਨੂੰ ਵੀ ਕਹਾਂਗੇ, ਆਪ ਵੀ ਜਿੰਨੇ ਜੋਗੇ ਆ, ਇਹਨਾਂ ਨੂੰ ਨਿਰਾਸ਼ ਨਹੀਂ ਹੋਣ ਦਿਆਂਗੇ, ਇਹਨਾਂ ਦੀ ਜ਼ਰੂਰ ਬਾਂਹ ਫੜਾਂਗੇ। ਸੌ ਪਰਸੈਂਟ ਤਾਂ ਨਹੀਂ ਫੜੀ ਜਾ ਸਕਦੀ, ਬਿਪਤਾ ਵਾ, ਬਿਪਤਾ ਦੇ ਵਿੱਚ ਤੇ ਜਿਹੜਾ ਕੋਈ ਬੰਦਾ ਆਣ ਕੇ ਇਹ ਵੀ ਕਹਿੰਦਾ ਮੈਂ ਤੇਰੇ ਨਾਲ ਆ, ਉਹਦਾ ਵੀ ਬੜਾ ਹੌਸਲਾ ਹੁੰਦਾ ਵਾ।
ਬਿਲਕੁਲ ਬਿਲਕੁਲ
ਅਸੀਂ ਜੋ ਵੀ ਵੱਧ ਤੋਂ ਵੱਧ ਆਪਣੇ ਇਹਨਾਂ ਬੰਦਿਆਂ ਵਾਸਤੇ ਕਰ ਸਕਦੇ ਉਹ ਕਰਿਆ। ਸਾਰੇ ਬੰਦੇ ਇਹਨਾਂ ਪਿੰਡਾਂ ਦੇ ਆ, ਇੱਧਰੋਂ ਡੇਅਰੀਵਾਲ ਤੋਂ ਲੈ ਕੇ ਨੜਾਂ ਵਾਲੀ, ਮਾਨੇਪੁਰ, ਕਿਲਾ, ਸਾਰੇ ਅੱਗੇ ਨੂੰ ਨਾਲ ਨਾਲ ਕਲਾਨੌਰ ਦੇ ਦੁਆਲੇ ਦੁਆਲੇ ਸਾਰੇ ਤਬਾਹ ਸੀ ਲਗਭਗ।
ਕਿਉਂਕਿ ਜਿਹੜੇ ਇਸ ਪਿੰਡ ਦੀਆਂ ਗੱਲਾਂ ਜੇ ਆਪਾਂ ਕੀਤੀਆਂ ਜਾਣ ਤੇ ਇਸ ਪਿੰਡ ਦੇ ਵਿੱਚ ਘਰਾਂ ਦਾ ਨੁਕਸਾਨ ਇੰਨਾ ਨਹੀਂ ਹੋਇਆ ਜਿੰਨਾ ਖੇਤਾਂ ਦਾ ਹੋਇਆ, ਫਸਲ ਦਾ ਹੋਇਆ।
ਫਸਲ ਦਾ ਜ਼ਿਆਦਾ ਆਹ ਘਰਾਂ ਦਾ ਵੀ ਹੋਇਆ ਜੀ। ਆਹ ਮੈਨੂੰ ਹੁਣੇ ਪਵਾਰ ਸਾਹਿਬ ਨੇ ਦੱਸਿਆ ਵੀ ਕਲਾਨੌਰ ਦੇ ਵਿੱਚ ਜਿਹੜੀ ਕਲੋਨੀ ਆ, ਉੱਥੇ ਪੰਜ ਸੱਤ ਘਰਾਂ ਦਾ ਵੀ ਹੋਇਆ, ਕਈ ਥਾਈਂ ਘਰਾਂ ਦਾ ਹੋਇਆ ਜਿਨ੍ਹਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਗਾ। ਜਿਹੜੇ ਲੋਕ ਸਮਝਦੇ ਵੀ ਨਹੀਂ ਜੀ ਇਹ ਠੀਕ ਆ, ਇੱਥੇ ਤਾਂ ਕੁਝ ਹੋਇਆ ਹੀ ਨਹੀਂ, ਉਹਨਾਂ ਦੀ ਵੀ ਇਨਫੋਰਮੇਸ਼ਨ ਅਸੀਂ ਲੈ ਰਹੇ ਹਾਂ ਔਰ ਹਰ ਇੱਕ ਦੀ ਮਦਦ ਥੋੜ੍ਹੀ ਕਰੀਏ, ਬਹੁਤੀ ਕਰੀਏ, ਜ਼ਰੂਰ ਕਰੀਏ।
ਬਿਲਕੁਲ। ਅਹ ਤੁਸੀਂ ਦੇਖ ਰਹੇ ਹੋ Dainik Savera ਟੀਵੀ ਕਲਾਨੌਰ।